ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਵੀਡੀਓ ਜਿਹੜੀ ਬਣਾ ਰਿਹਾ ਹਾਂ, ਉਹ ਕਨੇਰ ਦੀ ਹੈ। ਕਨੇਰ ਦੇ ਕੀ ਫਾਇਦੇ ਹੈ? ਇਹ ਕਨੇਰ ਦਾ ਬੂਟਾ, ਇਹਦਾ ਫੁੱਲ, ਇਹਨੂੰ ਪੀਲੇ ਰੰਗ ਦੇ ਫੁੱਲ ਲੱਗਦੇ ਆ, ਪਰ ਇਹਦੇ ਕਿੰਨੇ ਫਾਇਦੇ ਆ, ਇਹ ਮੈਂ ਤੁਹਾਨੂੰ ਅੱਗੇ ਦੱਸਾਂਗਾ। ਬਾਕੀ ਇਹ ਜਿਹੜਾ ਬੂਟਾ ਹੈ, ਚਾਹੇ ਗਰਮੀ ਹੋਏ, ਚਾਹੇ ਸਰਦੀ ਹੋਏ, ਪਾਣੀ ਥੋੜ੍ਹਾ ਹੋਏ, ਚਾਹੇ ਬਹੁਤਾ ਹੋਏ, ਇਸ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਮੇਰੀ ਵੀਡੀਓ ਤੁਹਾਨੂੰ ਪਸੰਦ ਆਏ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਬਾਕੀ ਕਨੇਰ ਜਿਹੜੀ ਹੈ, ਇਹ ਚਮਤਕਾਰੀ ਦਵਾਈ ਹੈ। ਇਸ ਦੇ ਫੁੱਲ ਬਹੁਤ ਹੀ ਚਮਤਕਾਰੀ ਤੋਂ ਘੱਟ ਨਹੀਂ ਹਨ। ਇਹ ਚਾਰ ਕਿਸਮ ਦੇ ਫੁੱਲ ਲੱਗਦੇ ਹਨ। ਚਿੱਟੇ ਫੁੱਲ ਲੱਗਦੇ ਹਨ, ਲਾਲ ਫੁੱਲ ਲੱਗਦੇ ਹਨ, ਗੁਲਾਬੀ ਫੁੱਲ ਲੱਗਦੇ ਹਨ ਤੇ ਪੀਲੇ ਫੁੱਲ ਲੱਗਦੇ ਹਨ। ਪੀਲੇ ਫੁੱਲ ਜਿਹੜੇ ਆ, ਇਹਨਾਂ 'ਚ ਗੁਣ ਜ਼ਿਆਦਾ ਹੁੰਦੇ ਹਨ। ਅਗਰ ਜੇ ਕਿਸੇ ਦੇ ਦੰਦ ਜ਼ਿਆਦਾ ਦਰਦ ਕਰਦੇ ਹਨ, ਤਾਂ ਕਨੇਰ ਜਿਹੜੀ ਹੈ, ਉਹਦੀ ਦਾਤਣ ਜਿਹੜੀ ਹੈ, ਉਹਦੀ ਕਰਨੀ ਚਾਹੀਦੀ ਹੈ, ਤਾਂ ਦੁਬਾਰਾ ਦਰਦ ਜਿਹੜੀ ਹੈ ਉਹ ਨਹੀਂ ਹੋਏਗੀ। ਤੇ ਇਸ ਦੀ ਦਾਤਣ ਕਰਨ ਨਾਲ ਤੁਹਾਡੇ ਦੰਦ ਜਿਹੜੇ ਆ, ਉਹ ਮਜ਼ਬੂਤ ਹੋ ਜਾਣਗੇ। ਅਗਰ ਤੁਹਾਡੇ ਬਾਰ-ਬਾਰ ਸਿਰ ਦਰਦ ਹੋ ਰਿਹਾ, ਤਾਂ ਪੀਲੇ ਫੁੱਲ ਤੇ ਆਮਲਾ ਪਾਊਡਰ, ਇਹਨਾਂ ਦੋਨਾਂ ਦਾ ਲੇਪ ਤੁਹਾਨੂੰ ਲਗਾਉਣਾ ਚਾਹੀਦਾ। ਉਹਦੇ ਨਾਲ ਸਿਰ ਦਰਦ ਜਿਹੜੀ ਆ, ਉਹ ਠੀਕ ਹੋ ਜਾਏਗੀ। ਉਹ ਲੇਪ ਜਿਹੜੀ ਆ, ਉਹ ਅਸੀਂ ਮੱਥੇ ਤੇ ਲਗਾਉਣੀ ਹੈ। ਜੇ ਜੋੜਾਂ ਦਾ ਦਰਦ ਹੁੰਦਾ, ਇਹਦੇ ਪੱਤੇ ਪੀਸ ਕੇ, ਤਿਲਾਂ ਦਾ ਤੇਲ ਪਾ ਕੇ ਤੇ ਤੁਸੀਂ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਤੁਸੀਂ ਇਸ ਨੂੰ ਤੁਸੀਂ ਜਿੱਥੇ ਦਰਦ ਹੁੰਦੀ ਹੈ, ਉੱਥੇ ਲਗਾ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਹਾਡੇ ਦਾਦ, ਖਾਜ, ਖੁਜਲੀ ਹੁੰਦੀ ਹੈ, ਤਾਂ ਤੁਸੀਂ ਸਫੇਦ ਕਨੇਰ ਦੇ ਪੱਤੇ, ਤਿਲਾਂ ਦਾ ਤੇਲ ਜਾਂ ਨਾਰੀਅਲ ਦਾ ਤੇਲ ਲੈ ਕੇ ਉਸ ਵਿੱਚ ਪਕਾਓ ਤੇ ਉਸ ਵਿੱਚ ਜੈਤੂਨ ਦਾ ਤੇਲ ਪਾ ਲਵੋ ਤੇ ਤੁਹਾਡੇ ਜਿਸ ਜਗ੍ਹਾ ਤੇ ਖਾਰਸ਼ ਹੈ, ਉਹ ਜਗ੍ਹਾ ਤੇ ਮਲੋ, ਤੁਹਾਡੀ ਜਿਹੜੀ ਖਾਰਸ਼ ਹੈ ਉਹ ਦੂਰ ਹੋ ਜਾਏਗੀ। ਅਗਰ ਜਿਨ੍ਹਾਂ ਨੂੰ ਲਕਵਾ ਮਾਰ ਗਿਆ ਹੈ, ਤਾਂ ਧਤੂਰੇ ਦੇ ਜਿਹੜੇ ਪੱਤੇ ਨੇ ਕਾਲੇ ਰੰਗ ਦੇ, ਉਹ ਲੈਣੇ ਆ ਤੇ ਕਨੇਰ ਦੇ ਜਿਹੜੀ ਜੜ੍ਹ ਹੈ, ਜਾਂ ਕਨੇਰ ਦੀ ਛਾਲ ਲੈਣੀ ਹੈ, ਜੈਤੂਨ ਦਾ ਤੇਲ ਲੈਣਾ, ਅਰੰਡੀ ਦਾ ਤੇਲ ਲੈਣਾ, ਤਿਲਾਂ ਦਾ ਤੇਲ ਲੈਣਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਉਬਾਲ ਕੇ ਮਿਕਸ ਕਰਕੇ ਤੁਸੀਂ ਲਗਾਓ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਲਕਵਾ ਕਿਸ ਤਰ੍ਹਾਂ ਠੀਕ ਹੁੰਦਾ ਹੈ। ਔਰ ਇਹ ਲਗਾਤਾਰ 3 ਮਹੀਨੇ ਵਰਤਣਾ ਹੈ, ਲਕਵਾ ਠੀਕ ਹੋ ਜਾਏਗਾ। ਜਿਹੜਾ ਕਨੇਰ ਦਾ ਫੁੱਲ ਹੈ ਜਾਂ ਬੂਟਾ ਵਾ, ਇਹਦੇ ਤੇ ਆਮ ਤੌਰ ਤੇ ਕੀੜੇ ਮਕੌੜੇ ਜਿਹੜੇ ਆ, ਉਹ ਨਹੀਂ ਆਉਂਦੇ। ਬਾਕੀ ਇਹ ਜਿਹੜਾ ਕਨੇਰ ਹੈ, ਅਗਰ ਤੁਹਾਨੂੰ ਸੱਪ ਜਿਹੜਾ ਡੰਗ ਮਾਰਤਾ, ਤੁਸੀਂ ਕਨੇਰ ਦੇ ਪੱਤਿਆਂ ਦੀ ਚਟਨੀ ਜਿਹੜੀ ਹੈ, ਉਹ ਡੰਗ ਵਾਲੀ ਜਗ੍ਹਾ ਤੇ ਲਗਾਓ, ਤੁਹਾਨੂੰ ਇਹਦਾ ਫਾਇਦਾ ਹੋਏਗਾ। ਇਸ ਤੋਂ ਇਲਾਵਾ ਜਿਹੜੇ ਹਿਰਦੇ ਰੋਗੀ ਨੇ, ਹਿਰਦੇ ਰੋਗੀ ਵਾਲੇ ਨੇ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਬਹੁਤ ਹੁੰਦੀ ਹੈ, ਉਹਨਾਂ ਨੂੰ ਇਹ ਕਨੇਰ ਦੇ ਪੱਤਿਆਂ ਦਾ ਪਾਣੀ ਸਵੇਰੇ ਅਤੇ ਸ਼ਾਮ ਨੂੰ ਲੈਣਾ ਚਾਹੀਦਾ। ਸੁਬਹ ਖਾਲੀ ਪੇਟ ਲੈਣਾ ਚਾਹੀਦਾ, ਸ਼ਾਮ ਨੂੰ ਰੋਟੀ ਤੋਂ ਬਾਅਦ ਲੈਣਾ ਚਾਹੀਦਾ। ਇੱਕ ਗਲਾਸ ਦੇ ਵਿੱਚ ਕਨੇਰ ਦੇ ਪੱਤੇ ਪਾ ਕੇ ਜਦੋਂ ਅੱਧਾ ਪਾਣੀ ਰਹਿ ਜੇ, ਉਸ ਨੂੰ ਪੀਣਾ ਚਾਹੀਦਾ। ਅਗਰ ਤੁਹਾਡੇ ਚਰਮ ਰੋਗ ਹੈ, ਜਿਵੇਂ ਫੁਲਵਹਿਰੀ ਹੈ, ਤੁਸੀਂ ਇਸ ਦੇ ਪੱਤਿਆਂ ਦਾ ਪਾਣੀ ਉਬਾਲ ਕੇ ਉਸ ਨਾਲ ਨਹਾਓਗੇ ਲਗਾਤਾਰ 2 ਜਾਂ 3 ਮਹੀਨੇ, ਤੇ ਤੁਹਾਡੀ ਫੁਲਵਹਿਰੀ ਜਿਹੜੀ ਆ, ਉਹ ਵੀ ਠੀਕ ਹੋ ਜਾਏਗੀ। ਚਿਹਰੇ ਦੀ ਖੂਬਸੂਰਤੀ ਵਾਸਤੇ ਤੁਹਾਨੂੰ ਇਹਦੇ ਪੱਤਿਆਂ ਦੀ ਲੇਪ ਜਿਹੜੀ ਹੈ, ਪੱਤਿਆਂ ਤੇ ਫੁੱਲਾਂ ਦੀ ਲੇਪ ਜਿਹੜੀ ਹੈ, ਉਹ ਸ਼ਹਿਦ ਪਾ ਕੇ ਲਗਾਓ ਚਿਹਰੇ ਤੇ, ਵਿੱਚ ਅਲਵੀਰਾ ਪਾ ਲਓ ਤੇ ਤੁਹਾਡੀ ਉਹ ਜਿਹੜੀ ਹੈ ਚਿਹਰੇ ਦੀ ਸੁੰਦਰਤਾ ਬਰਕਰਾਰ ਹੋ ਜਾਏਗੀ। ਇਹਦਾ ਨੁਕਸਾਨ ਕੀ ਹੈ? ਇਹਦਾ ਨੁਕਸਾਨ ਇਹ ਹੈ ਕਿ ਜ਼ਿਆਦਾ ਤੁਸੀਂ ਵਰਤੋਗੇ, ਤੁਹਾਨੂੰ ਉਲਟੀਆਂ ਆਉਣਗੀਆਂ, ਲੂਜ਼ ਮੋਸ਼ਨ ਲੱਗ ਜਾਣਗੇ, ਪੇਟ ਦਰਦ ਹੋਏਗਾ। ਇਸ ਕਰਕੇ ਤੁਸੀਂ ਉਸ ਨੂੰ ਜ਼ਿਆਦਾ ਇਸਤੇਮਾਲ ਕਰਨ ਦੀ ਕੋਸ਼ਿਸ਼ ਨਾ ਕਰੋ। ਬਾਕੀ ਕਨੇਰ ਦਾ ਜਿਹੜਾ ਬੂਟਾ ਹੈ, ਚਾਹੇ ਗਰਮੀ ਹੋਵੇ, ਚਾਹੇ ਸਰਦੀ ਹੋਵੇ, ਇਸ ਤੇ ਕੋਈ ਵੀ ਅਸਰ ਨਹੀਂ ਹੋਏਗਾ। ਬਾਕੀ ਇੱਕ ਵਾਰੀ ਕਨੇਰ ਨੂੰ ਤੁਸੀਂ ਇਸਤੇਮਾਲ ਕਰਕੇ ਵੇਖੋ, ਇਹ ਕਿਸੇ ਚਮਤਕਾਰੀ ਤੋਂ ਘੱਟ ਨਹੀਂ। ਸਤਿ ਸ਼੍ਰੀ ਅਕਾਲ ਜੀ।